ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਅਤੇ ਚੰਡੀਗੜ੍ਹ ਦੇ ਪ੍ਰਧਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ BBMB ਉੱਤੇ FIR ਦਰਜ ਕਰਨ ਲਈ ਲਿਖਿਆ ਪੱਤਰ।
ਕੀ ਹੋਇਆ?
ਅੱਜ ਅਸੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਜਿਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੇ ਪੰਜਾਬ ਦੇ ਸੰਵੇਦਨਸ਼ੀਲ ਮੁੱਦੇ ਉੱਤੇ, ਜੋ ਕਿ ਜਿਸ BBMB ਦੀ ਗਲਤੀ ਦੇ ਕਾਰਨ ਪੰਜਾਬ ਉਜੜ ਗਿਆ, ਉਹਦੇ ਸਬੰਧ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੂੰ ਅਸੀਂ ਇੱਕ ਚਿੱਠੀ, ਇੱਕ ਦਰਖਾਸਤ ਦੇ ਕੇ ਆਏ ਹਾਂ ਕਿ BBMB ਦੇ ਖਿਲਾਫ ਇੱਕ FIR ਦਰਜ ਕਰੇ, ਕਿਉਂਕਿ BBMB ਨੇ ਆਪ ਮੰਨਿਆ, ਚੇਅਰਮੈਨ ਨੇ ਵੀ ਕਿ ਸਾਡੇ ਕੋਲੇ ਪਾਣੀ ਦੀ ਸਮਰੱਥਾ ਹੈ ਜਿਹੜੀ ਉਹ 19% ਘੱਟ ਹੈ ਰੱਖਣ ਦੀ, ਤੇ ਫਿਰ ਉਹਦੇ ਵਿੱਚ ਗਾਰ ਤੇ ਸਿਲਟ ਜੰਮੀ ਹੋਈ ਹੈ, ਜਿਹਦੇ ਕਾਰਨ ਪਾਣੀ ਦੀ ਸਮਰੱਥਾ ਘੱਟ ਹੈ ਤੇ ਸਾਨੂੰ ਪਾਣੀ ਇੱਕਦਮ ਛੱਡਣਾ ਪਿਆ। ਜਦੋਂ ਇਹਨਾਂ ਨੂੰ ਉਹਨਾਂ ਨੇ ਇਹ ਵੀ ਮੰਨਿਆ ਪ੍ਰੈਸ ਕਾਨਫਰੰਸ ਦੇ ਦੌਰਾਨ ਕਿ ਜਿੱਦਣ ਦਾ ਡੈਮ ਬਣੇ ਨੇ ਉਸ ਤੋਂ ਬਾਅਦ ਅੱਜ ਤੱਕ ਇਹਨਾਂ ਦੀ ਸਫਾਈ ਨਹੀਂ ਹੋਈ ਤੇ ਜਿਹਦੀ ਸਫਾਈ ਕਰਾਉਣੀ ਬਹੁਤ ਜ਼ਰੂਰੀ ਹੈ, ਅਸੀਂ ਹੁਣ ਕਰਵਾਵਾਂਗੇ। ਇਹ ਸਪਸ਼ਟ ਹੁੰਦਾ ਹੈ ਕਿ ਸਾਨੂੰ BBMB ਨੇ ਪੰਜਾਬ ਨੂੰ ਸੋਚੀ ਸਾਜੀ ਸਾਜ਼ਿਸ਼ ਦੇ ਤਹਿਤ ਸਾਨੂੰ ਡੋਬਿਆ। ਇਹਦੇ ਕਾਰਨ ਹੀ ਉਹਨਾਂ ਨੇ ਸਫਾਈ ਨਹੀਂ ਕਰਾਈ ਇਹਨਾਂ ਦੀ। ਇਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਜਦੋਂ 19% ਤੋਂ ਵੱਧ ਪਾਣੀ ਤੁਹਾਡੇ ਕੋਲੇ ਘੱਟ, ਸਮਰੱਥਾ ਪਹਿਲਾਂ ਨਾਲੋਂ ਘੱਟ ਹੈ, ਫਿਰ ਤੁਸੀਂ ਨੇ ਪਾਣੀ ਪਹਿਲਾਂ ਕਿਉਂ ਨਹੀਂ ਛੱਡਿਆ? ਜਿਹਦੇ ਵਿੱਚ ਜਦੋਂ ਤੁਸੀਂ ਛੱਡਿਆ ਤੇ ਉਦੋਂ ਤਾਂ ਪੰਜਾਬ ਦੀਆਂ ਨਹਿਰਾਂ ਸੁੱਕੀਆਂ ਪਈਆਂ ਸੀਗੀਆਂ ਜਦੋਂ ਪਾਣੀ ਦੀ ਮੰਗ ਸੀਗੀ, ਤੇ ਹੁਣ ਪੰਜਾਬ ਨੂੰ ਜੋ ਡੋਬ ਤੋਂ ਬਾਅਦ ਹੁਣ ਤੁਹਾਡੇ ਇਸ ਗੱਲ ਦੇ ਵਿੱਚ ਯਾਦ ਆ ਰਹੀ ਹੈ ਗੱਲ ਤੁਹਾਨੂੰ ਕਿ ਹੁਣ ਇਹਦੀ ਸਫਾਈ ਵੀ ਹੋਣੀ ਜ਼ਰੂਰੀ ਹੈ ਤੇ ਇਹਦੀ ਸੰਭਾਲ ਵੀ ਜ਼ਰੂਰੀ ਹੈ, ਜੋ ਕਿ ਇਹ ਧੋਖਾ ਹੈ, ਸਾਜ਼ਿਸ਼ ਹੈ। ਇਸ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਕਿਹਾ, ਨੂੰ ਬੇਨਤੀ ਕਰਕੇ ਆਏ ਅਸੀਂ ਚਿੱਠੀ ਰਾਹੀਂ, ਦਰਖਾਸਤ ਰਾਹੀਂ ਕਿ ਇਹ BBMB ਦੇ ਖਿਲਾਫ ਫੌਰਨ ਕਾਰਵਾਈ ਕੀਤੀ ਜਾਵੇ, ਜਾਂ ਭਗਵੰਤ ਸਿੰਘ ਜੀ ਮਾਨ ਇਹ ਸਾਨੂੰ ਦੱਸ ਦੇਣ ਕਿ BBMB ਦੇ ਚੇਅਰਮੈਨ ਨੇ ਤੁਹਾਨੂੰ ਇਸ ਗੱਲ ਦੇ ਵਿੱਚ ਭਰੋਸੇ 'ਚ ਪਹਿਲਾਂ ਲਿਆ ਹੋਇਆ ਸੀਗਾ ਵੀ ਇਹਦੀ ਸਫਾਈ ਨਹੀਂ ਹੋਈ, ਕਿ ਇਹ ਬਾਅਦ ਦੇ ਵਿੱਚ ਇਹ ਝੂਠ ਮਾਰ ਰਹੇ ਨੇ, ਇਹ ਤਾਂ ਮੁੱਖ ਮੰਤਰੀ ਸਾਹਿਬ ਦੱਸ ਸਕਦੇ ਨੇ। ਇਸੇ ਕਰਕੇ ਜੋ ਪੰਜਾਬ ਦੇ ਵਿੱਚ ਡੇਰਾਧਾਰੀਆਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਨੇ, ਦਰਿਆਵਾਂ ਦੇ ਵਹਿਣ ਮੋੜੇ ਗਏ ਨੇ, ਜਿਹਦੇ ਕਾਰਨ ਵੱਡੀ ਤਬਾਹੀ ਆਈ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਮੁੱਖ ਮੰਤਰੀ ਦੇ ਧਿਆਨ ਵਿੱਚ ਇਹ ਤੇ ਲਿਆਂਦਾ ਗਿਆ ਵੀ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਲਿਆਂਦਾ ਜਾਵੇ BBMB ਦੇ ਖਿਲਾਫ ਤੇ ਇਹਦੇ ਵਿੱਚ FIR ਦਰਜ ਕੀਤੀ ਜਾਵੇ। ਇਹ ਸਾਡੀ ਪਾਰਟੀ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਮੰਗ ਹੈ, ਜਿਹਦੇ ਵਿੱਚ ਹਾਈ ਕੋਰਟ ਦੀਆਂ ਵਕੀਲਾਂ ਵੱਲੋਂ ਸਲਾਹਾਂ ਦੇ ਮੁਤਾਬਕ ਸਾਡੀ ਐਡਵਾਈਜ਼ਰਾਂ ਦੇ ਵੱਲੋਂ ਜੋ ਕਿ ਕਿਹੜੀ ਸੈਕਸ਼ਨ ਲੱਗ ਸਕਦੀ ਹੈ, ਕਿਹੜੀ ਧਾਰਾ ਲੱਗ ਸਕਦੀ ਹੈ, ਉਹ ਸਾਰੀ ਅਸੀਂ ਇਹਦੇ ਵਿੱਚ ਮੈਂਸ਼ਨ ਕੀਤੀ ਹੋਈ ਹੈ। ਇਸ ਕਰਕੇ ਅਸੀਂ ਆਹ ਸਾਰਾ ਲਿਖ ਕੇ ਦੇ ਕੇ ਆਏ ਇਹਨਾਂ ਨੂੰ। ਇਹ ਉਮੀਦ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਇਸ ਨੂੰ ਵਿਚਾਰਦੇ ਹੋਏ ਪੰਜਾਬ ਵਿਧਾਨ ਸਭਾ ਵਿੱਚ ਮਤਾ ਵੀ ਲੈ ਕੇ ਆਉਣ ਤੇ ਇਹ BBMB ਦੇ ਖਿਲਾਫ ਇੱਕ FIR ਦਰਜ ਵੀ ਕਰਨ। ਜੇ ਨਹੀਂ ਕਰਦੇ, ਫਿਰ ਕਲੀਅਰ ਹੋ ਜਾਂਦਾ ਹੈ ਕਿ BBMB ਤੇ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਇੱਕੇ ਕੰਮ ਕਰਨ ਲੱਗੇ ਹੋਏ ਨੇ, ਪੰਜਾਬ ਨੂੰ ਡੋਬਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਨਹੀਂ ਹਨ। ਇਹ ਹੁਣ ਸੋਚਣਾ ਪੰਜਾਬ ਸਰਕਾਰ।
ਧੰਨਵਾਦ ਜੀ।